ਇੱਕ ਹੋਰ ਗੱਲ ਆ,
ਅੱਗ ਲਾ ਦਿੰਦੇ ਉਹ ਤਾਂ ਭੱਜੇ ਹੁੰਦੇ ਆ ਜੀ।
ਪਰਾਲੀ ਨਹੀਂ ਜੋ ਅੱਗ ਲਾਉਂਦੇ, ਮਿੰਟੋ ਮਿੰਟੀ ਗੱਡੀਆਂ ਤਿਆਰ ਹੈ। ਆਹ ਰਾਤ ਦੀ ਤਿਆਰ ਨਹੀਂ ਗੱਡੀ।
ਨਹੀਂ, ਮੈਂ ਮੌਕੇ ਤੇ ਹੈ ਹੀ ਨਹੀਂ ਹੈ ਜਦੋਂ ਮੈਂ ਹੁਣ ਆਇਆ, ਹੁਣ ਮੈਂ ਦੇਖੂੰਗਾ ਫੇਰ ਹੀ ਦੱਸ ਸਕਦਾ।
ਜੱਟਾਂ ਨੂੰ। ਲੋਕਾਂ ਨੇ ਕਣਕ ਫਾਹੇ ਟੰਗਿਆ ਇੱਥੇ। ਨਹੀਂ, 500 ਬੰਦਾ ਫਾਹੇ ਟੰਗਿਆ ਇੱਥੇ ਤੇ ਕਣਕ ਵਿੱਚ ਨਹੀਂ ਕਿਸੇ ਨੇ ਕੁਛ ਕਰਨਾ ਤੇ ਹੁਣ ਆਏ ਨਹੀਂ, ਅੱਗ ਤੇ ਵਹਿੰਦੇ ਆ ਜਾਂਦੇ ਆ। ਹੈਂ?
ਉਹ ਕਹਿੰਦੇ ਤੁਸੀਂ ਇਉਂ ਕਰੋ, ਅਸੀਂ ਕਰੀਏ ਇਹਨਾਂ ਨੂੰ।
ਅੱਛਾ, ਮੁਲਾਜ਼ਮਾਂ ਨੇ ਕਿਹਾ ਜੀ?
ਹਾਂਜੀ, ਮੁਲਾਜ਼ਮ ਨੇ ਜੀ।
ਠੀਕ ਹੈ ਜੀ।
ਤੇ ਉਹ ਕਹਿੰਦੇ ਅਸੀਂ ਪ੍ਰਾਈਵੇਟ ਪਾਰਟ ਦੇ ਦੋ ਡੰਡੇ ਤੇ ਡਰੇਨ ਕਹਿੰਦੇ ਸਾਨੂੰ ਲੱਗਦੀ ਇੱਥੇ, ਕਹਿੰਦੇ ਟਪਾ ਦਿਓ।
ਅੱਛਾ ਜੀ।
ਤੇ ਅਸੀਂ ਆਖਿਆ ਤੁਸੀਂ ਫਿਰ ਕੀ ਕਾਰਵਾਈ ਕਰੋਗੇ, ਤੇ ਅਸੀਂ ਕੁਛ ਨਹੀਂ ਕਰ ਸਕਦੇ ਕਹਿੰਦੇ।
ਇਹ ਪੁਲਿਸ ਮੁਲਾਜ਼ਮਾਂ ਦੇ ਕਹਿਣਾ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਖੁੱਲ੍ਹ ਕੇ ਬੋਲਿਆ ਉਹ। ਕਹਿੰਦਾ ਮੈਂ ਕਹਿੰਦਾ ਪੁਲਿਸ ਨੂੰ ਫੋਨ ਲਾਉਂਗਾ ਮੈਂ। ਕਹਿੰਦਾ ਵੀ ਤੁਹਾਡੇ ਕਹਿੰਦੇ ਪੁਲਿਸ ਨਹੀਂ ਆਊਗੀ, ਮੈਂ 100 ਨੰਬਰ ਤੇ ਡਾਇਲ ਕਰਕੇ ਇਹਨਾਂ ਨੂੰ ਕਾਲ ਕਰੂੰਗਾ, ਕਹਿੰਦਾ ਉਸੇ ਟਾਈਮ ਗੱਡੀਆਂ ਸ਼ੁਰੂ ਆਉਣਗੀਆਂ।
ਅੱਛਾ ਜੀ।
ਤੇ ਅਸੀਂ ਫੋਨ ਲਾਇਆ, 112 ਨੰਬਰ ਤੇ ਕਾਲ ਕੀਤੀ। ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਥਾਣੇ 'ਚੋਂ ਫੋਨ ਆਇਆ। ਉਹਨਾਂ ਨੂੰ ਕਿਹਾ ਜੀ ਐਂ ਕਰਕੇ ਵੀ ਸਾਡੇ ਬੰਦਾ ਅਣਪਛਾਤਾ ਇੱਥੇ ਬੈਠਾ ਆ, ਵੀ ਹੋ ਸਕਦਾ ਵੀ ਕੋਈ ਬੇਅਦਬੀ ਕਰਨ ਦੇ ਜਾਂ ਸਾਜ਼ਿਸ਼ ਨਾ ਹੋਵੇ ਇਹ, ਵੀ ਤੁਸੀਂ ਆ ਕੇ ਕੋਈ ਤੇ ਕਾਰਵਾਈ ਕਰੋ। ਉਹਨਾਂ ਦਾ ਅੱਗੋਂ ਜਵਾਬ ਆਇਆ ਜੀ।
ਨਹੀਂ, ਇਹ ਇਹਦੇ ਘਰ ਦੇ ਨਹੀਂ ਪਤਾ। ਇਹ ਕਹਿੰਦੇ ਮੋਗੇ ਤੋਂ, ਫਿਰ ਕਹਿੰਦੇ ਜੈਮਲ ਵਾਲੇ ਤੋਂ। ਉਹ ਕਹਿੰਦੇ ਵੀ 4 ਦਿਨਾਂ ਦਾ ਗਮਾਚਾ ਵਾ। ਇਹ ਕਹਿੰਦਾ ਮੈਨੂੰ 6 ਮਹੀਨੇ ਹੋ ਗਏ, ਮੈਂ ਤਾਂ ਆਪਦੇ ਘਰ ਦੇ ਨਾਲ ਨਹੀਂ ਰਹਿੰਦਾ। ਤੇ ਕੁੜੀ ਇਹਦੀ ਕਹਿੰਦੀ ਵੀ ਉਹ 6 ਦਿਨਾਂ ਤੋਂ ਸਾਡੇ ਨਾਲ ਨਹੀਂ। ਇਹ ਸਾਰੇ ਬਿਆਨ ਅੱਡੋ ਅੱਡੀ ਦਿੰਦੇ ਆ, ਕਿਸੇ ਦਾ ਬਿਆਨ ਨਹੀਂ ਰਲਦਾ। ਤੇ ਕਿ ਅਸੀਂ ਕਿਹਾ ਵੀ ਕਿਸੇ ਐਮਸੀ ਨਾਲ ਗੱਲ ਕਰਾ ਦਿਓ ਜਾਂ ਤੁਸੀਂ ਜੈਮਲ ਵਾਲੇ ਰਹਿੰਦੇ ਸੀ ਉੱਥੋਂ ਦੇ ਸਰਪੰਚ ਦੇ। ਉਹ ਕਹਿੰਦੇ ਵੀ ਅਸੀਂ ਜਾਣਦੇ ਨਹੀਂ ਕਿਸੇ ਸਰਪੰਚ ਨੂੰ। ਉਹ ਕਹਿੰਦੇ ਉਹ ਸਾਨੂੰ 15 ਸਾਲ ਅਸੀਂ ਜੈਮਲ ਵਾਲੇ ਲਾ ਕੇ ਆਏ ਆ। ਇਹ ਪਰ ਗੱਲ ਕਿਸੇ ਨਾਲ ਨਹੀਂ ਕਰਾਉਂਦੇ, ਇਹਨਾਂ ਬਿਆਨ ਘਰ ਦਿਆਂ ਦੇ ਨਹੀਂ ਰਲਦੇ ਆਪਸ 'ਚ।
ਪੁਲਿਸ ਪ੍ਰਸ਼ਾਸਨ ਲੋਕੇਸ਼ਨ ਲੱਭ ਸਕਦੇ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਪੱਤਰਕਾਰ ਨਾਲ। ਤੇ ਅੱਜ ਆਪਾਂ ਖੜੇ ਆ ਬਸ਼ਨੰਦੀ ਵਿਖੇ, ਜਿੱਥੇ ਕਿ ਇੱਕ ਬਹੁਤ ਹੀ ਵੱਡੀ ਵਾਰਦਾਤ ਹੁੰਦੀ ਹੁੰਦੀ ਬਚ ਗਈ ਜਾਂ ਹੋ ਗਈ। ਆਪਾਂ ਗੱਲਬਾਤ ਕਰਦੇ ਆ, ਮਗਰ ਆਪਣੇ ਗ੍ਰੰਥੀ ਸਿੰਘ ਵੀ ਖੜੇ ਆ। ਇੱਥੇ ਇੱਕ ਬੇਅਦਬੀ ਦੀ ਘਟਨਾ ਹੋਣ ਜਾ ਰਹੀ ਸੀ, ਉਹ ਬਚਤ ਰਹਿ ਗਈ ਜਾਂ ਕੀ ਗੱਲਬਾਤ, ਉਹ ਆਪਾਂ ਗੱਲਬਾਤ ਕਰਦੇ ਆ। ਪਿੱਛੇ ਸਰਪੰਚ ਸਾਹਿਬ ਖੜੇ ਆ, ਗ੍ਰੰਥੀ ਜੀ ਖੜੇ ਆ ਤੇ ਪਿੰਡ ਦੇ ਹੋਰ ਮੋਹਤਬਰ ਸੱਜਣ ਖੜੇ ਆ ਤੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਬਾ ਜੀ, ਜਿਹੜੀ ਇੱਥੇ ਗੱਲਬਾਤ ਹੁੰਦੀ ਹੈ, ਕੀ ਘਟਨਾ ਹੁੰਦੀ ਹੈ ਸਾਰੀ ਜੀ?
ਉਹ ਜੀ ਰਾਤ ਇੱਕ ਬੰਦਾ ਆਇਆ ਇੱਥੇ, ਭਈਆ ਸੀ, ਉਹ ਮੈਂਟਲ ਸੀ ਲੱਗਦਾ ਦੇਖਣ ਨੂੰ।
ਠੀਕ ਹੈ ਜੀ।
ਪਰ ਉਹ ਮੈਂਟਲ ਨਹੀਂ ਕਹਿ ਸਕਦੇ ਉਹਨੂੰ, ਠੀਕ ਹੈ।
ਠੀਕ ਹੈ ਜੀ।
ਉਹ ਚਰਿੱਤਰ ਅਸੀਂ ਬੁਲਾਉਣ ਦੀ ਕੋਸ਼ਿਸ਼ ਕੀਤੀ, ਕੁਛ ਨਹੀਂ ਬੋਲਿਆ ਉਹ।
ਠੀਕ ਹੈ ਜੀ।
ਅਸੀਂ ਉਹਨੂੰ ਪੈਨ ਕਾਪੀ ਤੇ ਲਿਖਣ ਵਾਸਤੇ ਲਿਖ ਕੇ ਦੱਸ ਕੌਣ ਆ ਤੂੰ। ਉਹਨੇ ਪੈਨ ਕਾਪੀ ਫੜ ਲਿਆ, ਨਹੀਂ ਲਿਖਿਆ ਉਹਨੇ।
ਠੀਕ ਹੈ ਜੀ।
ਬਾਅਦ ਵਿੱਚ ਉਹ ਗਾਲੀ ਗਲੋਚ ਵੀ ਹੋਇਆ ਸਾਡੇ ਨਾਲ ਉਹ।
ਠੀਕ ਹੈ ਜੀ।
ਠੀਕ ਹੈ, ਅਸੀਂ ਪ੍ਰਸ਼ਾਦਾ ਵੀ ਛਕਾਤਾ ਉਹਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਖੁੱਲ੍ਹ ਕੇ ਬੋਲਿਆ ਉਹ।
ਠੀਕ ਹੈ ਜੀ।
ਕਹਿੰਦਾ ਮੈਂ ਕਹਿੰਦਾ ਪੁਲਿਸ ਨੂੰ ਫੋਨ ਲਾਉਂਗਾ ਮੈਂ। ਕਹਿੰਦਾ ਵੀ ਤੁਹਾਡੇ ਕਹਿੰਦੇ ਪੁਲਿਸ ਨਹੀਂ ਆਊਗੀ, ਮੈਂ 100 ਨੰਬਰ ਤੇ ਡਾਇਲ ਕਰਕੇ ਇਹਨਾਂ ਨੂੰ ਕਾਲ ਕਰੂੰਗਾ। ਕਹਿੰਦਾ ਉਸੇ ਟਾਈਮ ਗੱਡੀਆਂ ਸ਼ੁਰੂ ਆਉਣਗੀਆਂ।
ਅੱਛਾ ਜੀ।
ਤੇ ਅਸੀਂ ਫੋਨ ਲਾਇਆ, 112 ਨੰਬਰ ਤੇ ਕਾਲ ਕੀਤੀ। ਉਸ ਤੋਂ ਬਾਅਦ ਅੱਧਾ ਘੰਟਾ ਬਾਅਦ ਥਾਣੇ 'ਚੋਂ ਫੋਨ ਆਇਆ। ਉਹਨਾਂ ਨੂੰ ਕਿਹਾ ਜੀ ਐਂ ਕਰਕੇ ਵੀ ਸਾਡੇ ਬੰਦਾ ਅਣਪਛਾਤਾ ਇੱਥੇ ਬੈਠਾ ਆ, ਵੀ ਹੋ ਸਕਦਾ ਵੀ ਕੋਈ ਬੇਅਦਬੀ ਕਰਨ ਦੇ ਜਾਂ ਸਾਜ਼ਿਸ਼ ਨਾ ਹੋਵੇ ਇਹ, ਵੀ ਤੁਸੀਂ ਆ ਕੇ ਕੋਈ ਤੇ ਕਾਰਵਾਈ ਕਰੋ।
ਉਹਨਾਂ ਦਾ ਅੱਗੋਂ ਜਵਾਬ ਆਇਆ ਜੀ, ਉਹ ਕਹਿੰਦੇ ਤੁਸੀਂ ਇਉਂ ਕਰੋ, ਅਸੀਂ ਕਰੀਏ ਇਹਨਾਂ ਨੂੰ।
ਅੱਛਾ, ਮੁਲਾਜ਼ਮਾਂ ਨੇ ਕਿਹਾ ਜੀ?
ਹਾਂਜੀ, ਮੁਲਾਜ਼ਮ ਨੇ ਜੀ।
ਠੀਕ ਹੈ ਜੀ।
ਤੇ ਉਹ ਕਹਿੰਦੇ ਅਸੀਂ ਪ੍ਰਾਈਵੇਟ ਪਾਰਟ ਤੇ ਦੋ ਡੰਡੇ ਦੇ ਡਰੇਨ ਕਹਿੰਦੇ ਸਾਡੇ ਲੱਗਦੀ ਇੱਥੇ, ਕਹਿੰਦੇ ਟਪਾ ਦਿਓ।
ਅੱਛਾ ਜੀ।
ਤੇ ਅਸੀਂ ਆਖਿਆ ਤੁਸੀਂ ਫਿਰ ਕੀ ਕਾਰਵਾਈ ਕਰੋਗੇ? ਤੇ ਅਸੀਂ ਕੁਝ ਨਹੀਂ ਕਰ ਸਕਦੇ ਕਹਿੰਦੇ।
ਇਹ ਪੁਲਿਸ ਮੁਲਾਜ਼ਮਾਂ ਦੇ ਕਹਿਣਾ ਸੀ?
ਹਾਂਜੀ।
ਠੀਕ ਹੈ ਜੀ।
ਤੇ ਫਿਰ ਅਸੀਂ ਰਾਤ ਵੀ ਉਸ ਤੋਂ ਬਾਅਦ ਅਸੀਂ ਜੀ 112 ਤੋਂ ਬਾਅਦ ਇੱਕ ਸਾਨੂੰ ਨਿੱਜੀ ਨੰਬਰ ਦਿੱਤਾ ਸਾਨੂੰ ਉਹਨੇ ਫਰੀਦਕੋਟ ਕੰਟਰੋਲ ਰੂਮ ਦਾ, ਉੱਥੇ ਫੋਨ ਲਾਇਆ, ਉਹਨਾਂ ਨੇ ਚੱਕਿਆ ਨਹੀਂ ਫੋਨ ਜੀ। ਸਵੇਰ ਫਿਰ ਅਸੀਂ ਸਾਡੇ ਸਰਪੰਚ ਸਾਹਿਬ ਖੜੇ ਆ, ਮੌਜੂਦਾ ਸਰਪੰਚ ਸਾਹਿਬ ਖੜੇ ਆ, ਮੌਜੂਦਾ ਪ੍ਰਧਾਨ ਜੀ ਖੜੇ ਆ, ਅਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਇਆ, ਉਹਨੇ ਸਾਡਾ ਫੋਨ ਨਹੀਂ ਚੱਕਿਆ। ਐਸਐਸਪੀ ਸਾਹਿਬ ਦਾ ਫੋਨ ਬੰਦ ਆ ਰਿਹਾ ਸੀਗਾ ਜੀ। ਫਿਰ ਅਸੀਂ ਏਐਸਆਈ ਸਾਹਿਬ ਜੈਤੋ ਨੂੰ ਫੋਨ ਲਾਇਆ ਫਿਰ ਇੱਕ, ਉਹਨੇ ਉਸ ਤੋਂ ਬਾਅਦ ਰਾਤ ਘਟਨਾ ਹੈਗੀ ਇਹ 6 ਵਜੇ ਦੀ ਤੇ 10 ਵਜੇ ਬੰਦੇ ਨੂੰ ਫੜ ਕੇ ਲੈ ਗਿਆ ਜੀ ਉਹ।
ਮਤਲਬ ਉਸ ਟਾਈਮ ਤੇ ਜੀ ਗੁਰਦੁਆਰੇ ਦੇ ਵਿੱਚ ਤੁਸੀਂ ਮੌਜੂਦ ਸੀ ਇਕੱਲੇ ਕਿ ਕੋਈ ਹੋਰ ਵੀ ਸੰਗਤਾਂ ਸੀਗੀਆਂ ਜੀ?
ਨਹੀਂ, ਉਸ ਟਾਈਮ ਇਕੱਲਾ ਮੈਂ ਸੀ ਜੀ ਮੌਜੂਦ। ਬਾਹਰ ਜਿਵੇਂ ਉਹਨੂੰ ਬੰਦੇ ਨੂੰ ਪੁੱਛ ਰਿਹਾ ਸੀ ਮੈਂ, ਜਿਵੇਂ ਕੋਈ ਲੰਘਦਾ ਟੱਪਦਾ ਸੀਗਾ ਰਾਹੀ, ਉਹ ਖੜ ਗਿਆ। ਉਸ ਤੋਂ ਬਾਅਦ ਲੱਗੇ ਹੌਲੀ ਪਤਾ ਲੱਗਣ ਲੱਗਿਆ ਉਦੋਂ ਰੌਲਾ ਪਿਆ ਉੱਥੇ। ਫਿਰ ਅਸੀਂ ਕਾਫੀ ਬੰਦੇ ਸਰਪੰਚ ਸਾਹਿਬ ਮੌਜੂਦਾ ਸਾਡੇ ਵੀ ਆ ਗਏ ਸੀਗੇ, ਹੋਰ ਵੀ ਸਿੰਘ ਉੱਥੇ ਆ ਗਏ ਸੀਗੇ ਜੀ।
ਨਹੀਂ, ਉਸਨੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਅਸੀਂ ਇਹਨਾਂ ਨੂੰ ਰੋਕਦੇ ਸੀ ਵਾਰ-ਵਾਰ, ਉਹ ਅੰਦਰੋਂ ਜਾ ਰਿਹਾ ਸੀਗਾ ਜੀ ਉਹ।
ਅੱਛਾ, ਗ੍ਰੰਥ ਸਾਹਿਬ ਆਪਣੇ ਦਰਬਾਰ ਸਾਹਿਬ ਨੇ ਜਾ ਰਿਹਾ ਸੀ?
ਨਹੀਂ, ਦਰਬਾਰ ਸਾਹਿਬ ਨਹੀਂ, ਐਂਟਰ ਹੋ ਰਿਹਾ ਸੀ।
ਅੱਛਾ, ਕਿਵੇਂ?
ਗੁਰਦੁਆਰੇ ਦਾ ਜਿਹੜਾ ਮੇਨ ਗੇਟ ਆ ਨਾ, ਉੱਥੇ ਬਾਹਰ ਸੀਗੇ ਸੜਕ ਤੇ। ਗੁਰਦੁਆਰੇ ਦੇ ਐਂਟਰ ਹੋਣ ਦੀ ਕੋਸ਼ਿਸ਼ ਕਰਦੇ, ਪਰ ਸਾਡਾ ਬਾਹਰ ਲੱਗਿਆ ਸੀ, ਸੰਗਤ ਗੁਰਦੁਆਰੇ ਦੇ ਬਾਹਰ ਖੜੀ ਸੀਗੀ।
ਠੀਕ ਹੈ।
ਜਦੋਂ ਆਇਆ ਫਿਰ ਉਹਨੂੰ ਇੱਕ ਕਾਪੀ ਪੈਨਸਲ ਦਿੱਤਾ ਵੀ ਚੱਲ ਲਿਖ ਕੇ ਕੁਛ ਦੇ ਦੇ, ਪਹਿਲਾਂ ਕੁਛ ਨਹੀਂ ਬੋਲਦਾ ਸੀਗਾ। ਫਿਰ ਚਲੋ ਫੋਨ ਕਰਿਆ, ਗੱਲਬਾਤ, ਫਿਰ ਸਾਡੇ ਪਿੰਡ ਭਈਏ ਰਹਿੰਦੇ ਦਾਣਾ ਮੰਡੀ ਚ ਆਏ ਵੇ ਆ, ਅਸੀਂ ਉਹਨਾਂ ਨੂੰ ਦੇਤਾ ਵੀ ਚੱਲ ਇਸ ਰੋਟੀ ਪਾਣੀ ਖਵਾ ਦਿਓ, ਨਾਲ ਪਲਿਓ, ਰਾਤ ਲੰਘ ਜੂਗੀ ਤਾਂ ਇਨਸਾਨੀਅਤ ਤੌਰ ਤੇ। ਚਲੋ ਲੈ ਗਏ ਮੋਟਰਸਾਈਕਲ ਤੇ ਬਾਹ ਤੇ ਅਸੀਂ ਘਰੋਂ ਘਰੀ ਆ ਗਏ, ਬਾਬਾ ਜੀ ਪੈ ਗਏ ਮੰਡੀ 'ਚੋਂ ਰੋਟੀ ਖਾ ਕੇ ਆਪਦੀ ਸ਼ਬਦ ਬੋਲੀ ਗਿਆ ਉੱਥੇ ਲੋਕਾਂ ਨੂੰ। ਫਿਰ ਉੱਥੋਂ ਤੁਰਿਆ ਆਇਆ, ਫਿਰ ਗੁਰਦੁਆਰੇ ਕੰਨੀ ਆ ਗਿਆ। ਬਾਬੇ ਜੀ ਨੂੰ ਪਤਾ ਲੱਗ ਗਿਆ, ਇਹਨਾਂ ਨੇ ਨਿਗਾਹ ਰੱਖੀ। ਫਿਰ ਇਹਨਾਂ ਨੇ ਬਾਹਰ ਨੂੰ ਕੋਸ਼ਿਸ਼ ਕਰੀ ਵੀ ਗਾਂਹ ਲੰਘਾ ਦਈਏ, ਵੀ ਥੋੜੀ ਵੜ ਨਾਲ ਤੁਰੇ ਗਏ ਤੇ ਗਾਂਹ ਛੱਡੇ ਜਾਂ ਲੰਘ ਜੂਗਾ। ਫਿਰ ਉਹ ਇਹ ਮੁੜਨ ਲੱਗੇ ਇਹਨਾਂ ਦੇ ਮਗਰੇ, ਫਿਰ ਮੁੜਿਆ ਗੁਰਦੁਆਰੇ ਨੂੰ।
ਅੱਛਾ, ਗੁਰਦੁਆਰੇ ਫੇਰ ਆ ਗਿਆ?
ਹਾਂ, ਬਾਹਰ ਚ ਆ ਗਿਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਸਾਰੀ ਸੰਗਤ ਨੇ ਫੈਸਲਾ ਕਰਕੇ ਗ੍ਰੰਥੀ ਸਿੰਘ ਨਾਲ ਵੀ ਉੱਥੇ ਚੱਲ ਕਵਰੇਜ ਨੂੰ ਰੱਖਤਾ, ਇਹਨਾਂ ਨੇ ਉਹਦੀ ਨਿਗਾਹ ਵੀ ਰੱਖੀ ਤੇ ਗੁਰਦੁਆਰੇ ਦੀ ਵੀ ਨਿਗਾਹ, ਫਿਰ ਡਿਊਟੀ ਸੀ ਬਾਬਾ ਜੀ ਦੀ, ਉਹਦੀ ਵੀ ਨਿਗਾਹ ਰੱਖੀ ਹਨਾ। ਇਹਨਾਂ ਸਾਰੀ ਸੰਗਤ ਨੇ ਉੱਥੇ ਬਹਿ ਕੇ ਜਿਵੇਂ ਟਾਈਮ ਕੱਢ ਲਿਆ, ਉਹਦੀ ਵੀ ਨਿਗਾਹ ਰੱਖਣੀ ਜ਼ਰੂਰੀ ਸੀ ਬੰਦੇ ਦੀ ਹਨਾ। ਫਿਰ ਤੜਕੇ ਚਲੋ ਫੋਨ ਕਰੇ ਪੱਤਰਕਾਰ ਹੋਰ ਭਾਈ ਆ ਗਏ, ਫਿਰ ਪੁਲਿਸ ਨੂੰ ਫੋਨ ਕਰਿਆ, ਫਿਰ ਉਹ 10 ਵਜੇ ਮੁਲਾਜ਼ਮ ਆ ਗਏ, ਫਿਰ ਉਹ ਲੈ ਗਈ।
ਯਾਨੀ ਕਿ ਉਹ ਆਪਦੇ ਮੂੰਹੋਂ ਕੁਝ ਮੰਨਿਆ ਕਿ ਨਹੀਂ ਜੀ ਕੁਝ?
ਉਹਦੀ ਸੱਚ ਉਹਨੇ ਇੱਕ ਨੰਬਰ ਦਿੱਤਾ ਪੱਤਰਕਾਰ ਆਏ ਤੋਂ।
ਅੱਛਾ ਜੀ।
ਮੋਗੇ ਦਾ, ਉਹ ਕੁੜੀ ਨੇ ਫੋਨ ਚੱਕਿਆ ਉਹਦੀ ਨੇ, ਉਹ ਆਂਦੀ ਮੇਰਾ ਇਹ ਪਿਤਾ ਜੀ ਹੈ, ਇਹ ਸਾਡੇ ਕੋਲੇ 16 ਤਰੀਕ ਦਾ ਗਿਆ ਵੇ ਹੈ। ਉਹ ਆਂਦੀ 5 ਦਿਨ ਹੋ ਗਏ ਗਏ ਨੂੰ, ਇਹ ਆਂਦਾ ਮੈਨੂੰ 6 ਮਹੀਨੇ ਹੋ ਗਏ ਘਰੋਂ ਗਏ ਨੂੰ।
ਅੱਛਾ ਜੀ।
ਉਹ ਪੰਜਾਬੀ ਬੋਲਦੀ ਸੀ, ਇਹ ਹਿੰਦੀ ਬੋਲਦਾ ਸੀ, ਇੱਕ ਦੋ ਭਾਸ਼ਾ ਹੋਰ ਬੋਲਦਾ ਸੀਗਾ ਇਹ। ਫਿਰ ਉਹਦੇ ਨਾਲ ਗੱਲਾਂ ਬਾਤਾਂ ਇਹਨੇ ਵਾਹਵਾ ਕਰੀਆਂ ਮੋਬਾਈਲ ਤੇ ਆਪਦੀ ਕੁੜੀ ਨਾਲ।
ਯਾਨੀ ਕਿ ਇਹਨੇ ਕੁੜੀ ਨੂੰ ਪਛਾਣ ਲਿਆ ਸੀਗਾ ਉਹਦੇ ਨੇ ਬੇਗੁਨਾਹ?
ਹਾਂ। ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਆ ਕੇ ਲੈ ਜਾਓ, ਅਸੀਂ ਥਾਣੇ ਉੱਪਰ ਦਾ ਕਰ ਦਿੰਦੇ, ਤੁਸੀਂ ਆਪਦਾ ਇਹਦਾ ਪ੍ਰੂਫ ਵਿਖਾ ਕੇ ਉੱਥੋਂ ਲੈ ਜਾਓ। ਠੀਕ ਹੈ, ਉਹ ਸਾਨੂੰ ਆਖਣ ਵੀ ਇੱਥੇ ਛੱਡ ਕੇ ਜਾਓ, ਐਂ ਕਰੋ। ਫਿਰ ਅਸੀਂ ਇਸ ਗੱਲ 'ਚ ਪਏ ਨਾ ਹੀ ਕੋਈ ਵੱਧ ਘੱਟ ਗੱਲ ਕਰੀ ਹੈ।
ਠੀਕ ਹੈ ਜੀ।
ਫਿਰ ਅਸੀਂ ਮੁਲਾਜ਼ਮਾਂ ਨਾਲ ਸੰਪਰਕ ਰੱਖਿਆ, ਉਹ ਆਏ, ਅਸੀਂ ਉਹਨਾਂ ਨੂੰ
ਮਤਲਬ ਕਿ ਜਦੋਂ ਤੁਸੀਂ ਪਹਿਲਾਂ ਪ੍ਰਸ਼ਾਸਨ ਨੂੰ ਬਈ ਕਰਦੇ ਆ ਕਾਲ, ਪਿੰਡ ਵਾਸੀ ਜਾਂ ਬਾਬਾ ਗ੍ਰੰਥੀ ਜੀ ਕਰਦੇ ਆ ਕਾਲ, ਤਾਂ ਪ੍ਰਸ਼ਾਸਨ ਦਾ ਕਹਿਣਾ ਸੀਗਾ ਵੀ ਅਸੀਂ ਆ ਨਹੀਂ ਸਕਦੇ, ਇਹਦੇ ਕੋਈ ਚਾਰ ਮਾਰ ਕੇ ਜਾਂ ਕੁਛ ਵੀ ਡਰੇਨ ਬੰਨੀ ਟਪਾ ਦਿਓ।
ਉੱਥੇ ਜਾਵਾਂਗੇ ਤਾਂ ਸਾਰੀ ਗੱਲ ਕਲੀਅਰ ਹੋ ਜੂ।
ਤੇ ਹੁਣ ਉਹ ਇਸ ਟਾਈਮ ਤੇ ਜਾਣੀ ਕਿ ਪੁਲਿਸ ਦੀ ਗ੍ਰਿਫਤ ਵਿੱਚ ਦਿੱਤਾ ਹੋਇਆ ਹੈ।
ਹਾਂਜੀ।
ਠੀਕ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ ਇੱਧਰ ਸਰਪੰਚ ਜੀ, ਮੌਜੂਦਾ ਸਰਪੰਚ ਨਾਲ ਗੱਲਬਾਤ ਕਰੀਏ, ਪ੍ਰਧਾਨ ਜੀ ਨਾਲ ਗੱਲਬਾਤ ਕਰੀਏ। ਤੇ ਅੱਛਾ, ਇਹ ਮੌਜੂਦਾ ਸਰਪੰਚ ਨਾਲ ਆਪਾਂ ਗੱਲਬਾਤ ਕਰ ਲਈ ਹੈ ਤੇ ਇੱਧਰ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਜੀ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਨਹੀਂ, ਪ੍ਰਧਾਨ ਜੀ ਇਹ, ਮੈਂ ਸਰਪੰਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਇਹ ਜਿਹੜੀਆਂ ਘਟਨਾਵਾਂ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧ ਰਹੀਆਂ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਇਹ ਜਾਣੀ ਕਿ ਜਿਹੜੇ ਜਾਂ ਦਿਮਾਗੀ ਅਪਸੈਟ ਰੱਖ ਲਓ ਜਾਂ ਕਿਵੇਂ ਇਹਨਾਂ ਨੂੰ ਗੁਰਦੁਆਰੇ ਹੀ ਦੇਖਦੇ ਆ ਆਪਣੀ ਬੇਅਦਬੀ ਕਰਨ ਨੂੰ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਕੁਝ ਦਿਨ ਪਹਿਲਾਂ ਨਾ ਐਸਐਚਓ ਸਾਹਿਬ ਨੇ ਸਾਨੂੰ ਬੁਲਾਇਆ ਸੀ ਇੱਥੇ।
ਠੀਕ ਹੈ ਜੀ।
ਜੈਤੋ ਮੀਟਿੰਗ ਕੀਤੀ ਸੀ ਇੱਕ ਆਸੇ-ਪਾਸੇ ਪਿੰਡਾਂ ਦੇ ਗ੍ਰੰਥੀ ਸਿੰਘ ਤੇ ਪ੍ਰਧਾਨ ਨਾਲ। ਉਹਨਾਂ ਨੇ ਇਹ ਗੱਲ ਆਖੀ ਸੀ ਵੀ ਬਿਨਾਂ ਮਤਲਬ ਤੋਂ ਕੋਈ ਅਨਾਉਂਸਮੈਂਟ ਨਾ ਕਰਿਆ ਕਰੋ।
ਠੀਕ ਹੈ ਜੀ।
ਕੋਈ ਸ਼ੱਕੀ ਬੰਦੇ ਆ ਜਾਂਦੇ, ਕਹਿ ਦਿੰਦੇ ਆ ਵੀ ਸਾਨੂੰ ਫੋਨ ਕਰੋ, ਅਸੀਂ ਆਵਾਂਗੇ। ਹੁਣ ਉਹ ਰਾਤ ਸ਼ੱਕੀ ਬੰਦਾ ਸਾਡੇ ਕੋਲ ਤਾਂ ਆ ਗਿਆ। ਅਸੀਂ ਉਹਨਾਂ ਨੂੰ ਫੋਨ ਕੀਤਾ, ਦੋ ਫੋਨ ਕੀਤੇ, ਪਰ ਸਾਨੂੰ ਕੋਈ ਰਿਪਲਾਈ ਨਹੀਂ ਆਈ।
ਠੀਕ ਹੈ ਜੀ।
ਜਾਂ ਤਾਂ ਇਹ ਮੀਟਿੰਗ ਕਰਕੇ ਫੈਸਲਾ ਨਾ ਕਰਨ, ਜਾਂ ਤਾਂ ਫਿਰ ਪਿੰਡ ਆਪਣਾ ਆਪ ਫੈਸਲਾ ਕਰ ਲੇ, ਤੇ ਜਾਂ ਫਿਰ ਹੋਰ ਕਮੇਟੀਆਂ ਹੈਗੀਆਂ, ਫਿਰ ਅਸੀਂ ਉਹਨਾਂ ਤੋਂ ਫੈਸਲੇ ਕਰਾ ਲਾਂਗੇ ਆਪਣੇ ਆਪ ਹੀ, ਜਿਸ ਪ੍ਰਸ਼ਾਸਨ ਨੇ ਕਰਨਾ ਨਹੀਂ ਕੁਛ। ਤੇ ਥੋੜਾ ਜਿਹਾ ਪ੍ਰਸ਼ਾਸਨ ਦੀ ਢਿਲਾਈ ਰਹੀ ਹੈ ਰਾਤ, ਅਸੀਂ ਇਹ ਕਹਿੰਦੇ ਆ, ਕਿਉਂਕਿ ਜੇ ਵਾਰਦਾਤ ਕੋਈ ਤਕੜੀ ਹੋ ਜਾਂਦੀ, ਬਾਈ ਦੀ ਵੇ ਬੰਦੇ ਨੂੰ ਉਹਨੂੰ ਹੋਰ ਪਿੰਡ ਇਕੱਠਾ ਹੋ ਕੇ ਮਾਰ ਦਿੰਦਾ, ਫੇਰ ਤਾਂ ਸਾਡੇ ਉੱਪਰ ਹੋਣੀ ਸੀ ਨਾ ਗੱਲ।
ਕਿਉਂਕਿ ਬਾਬਾ ਜੀ ਆਪਾਂ ਵੇਖਦੇ ਆ ਜਿਵੇਂ ਮਤਲਬ ਗੁੱਸੇ ਵਿੱਚ ਹੁੰਦੇ ਆ ਲੋਕ, ਜੋ ਗ੍ਰੰਥ ਸਾਹਿਬ ਏਡੀ ਵੱਡੀ ਬੇਅਦਬੀ ਦੀ ਘਟਨਾ ਜੇ ਹੋ ਜੇ, ਗੁੱਸੇ 'ਚ ਲੋਕ ਹੁੰਦੇ ਆ, ਉਹ ਤੁਹਾਡੇ ਵਾਲੀ ਗੱਲ ਵੀ ਕਈ ਵਾਰ ਨੁਕਸਾਨ ਵੀ ਹੋ ਸਕਦਾ ਸੀ।
ਹਾਂ, ਇਹ ਕੰਮ ਗਲਤ ਹੈ। ਨੁਕਸਾਨ ਹੋ ਸਕਦਾ ਸੀਗਾ।
ਹਾਂਜੀ।
ਹੋ ਸਕਦਾ ਸੀ ਨੁਕਸਾਨ ਜੇ ਰਾਤ ਨੂੰ ਹੀ ਨੌਜਵਾਨ ਇਕੱਠੇ ਹੋ ਜਾਂਦੇ, ਹਨੇਰੇ 'ਚ ਕੀ ਪਤਾ ਲੱਗਦਾ ਸੀਗਾ।
ਜਦੋਂ ਹੁਣ ਤੁਸੀਂ ਤੜਕੇ ਉਹਨੂੰ ਬੁਲਾਇਆ ਜੀ, ਗੱਲਬਾਤ ਕੀਤੀ, ਉਹ ਕੋਈ ਉਹਨੇ ਦੱਸਿਆ ਉਹਦਾ ਕੋਈ ਕਿਹਨੇ ਭੇਜਿਆ ਜਾ ਕੇ?
ਉਹ ਆਪਣਾ ਨਾਮ ਨਾ ਇੱਕ ਨਾਮ ਦੱਸਦਾ ਵੀ ਮੇਰਾ ਨਾਮ ਮੁਹੰਮਦ ਪਤਾ ਨਹੀਂ ਕੀ ਹੈ।
ਠੀਕ ਹੈ ਜੀ।
ਤੇ ਬਿਹਾਰ ਦਾ ਰਹਿਣ ਵਾਲਾ ਦੱਸ ਰਿਹਾ, ਦਰਭੰਗਾ ਦਾ।
ਠੀਕ ਹੈ ਜੀ।
ਤੇ ਜਦੋਂ ਬਾਅਦ ਚ ਉਹਨੇ ਇੱਕ ਫੋਨ ਨੰਬਰ ਲਿਖਾਇਆ, ਉਹ ਫੋਨ ਨੰਬਰ ਮੋਗੇ ਮਿਲਿਆ ਜਾ ਕੇ।
ਠੀਕ ਹੈ।
ਮੋਗੇ ਅੱਗੇ ਜੋ ਕੁੜੀ ਬੋਲ ਰਹੀ ਹੈ, ਉਹ ਪੰਜਾਬੀ 'ਚ ਬੋਲਦੀ ਹੈ।
ਠੀਕ ਹੈ।
ਉਹ ਆਂਦੀ ਹੈ ਮੇਰਾ ਪਿਤਾ ਹੈ। ਅਸੀਂ ਆਧਾਰ ਕਾਰਡ ਮਖਾ ਵੀ ਭੇਜ ਦੇ, ਆਧਾਰ ਕਾਰਡ ਦੀ ਉਹ ਫੋਟੋ ਦੇ ਨਾਲ ਮੇਚ ਨਹੀਂ ਕਰ ਰਹੀ ਕੁਛ।
ਠੀਕ ਹੈ ਜੀ।
ਠੀਕ ਹੈ, ਕਦੇ ਕਦੇ ਉਹ ਗੁੱਸੇ 'ਚ ਇੱਕਦਮ ਬੋਲਦਾ ਹੈ, ਕਦੇ ਮੂੰਹ ਬੰਦ ਕਰ ਲੈਂਦਾ, ਕਹਿੰਦਾ ਮੈਨੂੰ ਮੂੰਹ ਬੰਦ ਕਰਨ ਵਾਸਤੇ ਆਖਿਆ।
ਅੱਛਾ ਜੀ।
ਜਮਾਂ ਹੀ ਮੂੰਹ ਬੰਦ ਕਰ ਲੈਂਦਾ, ਬੋਲਦਾ ਨਹੀਂ ਕੁਛ। ਹੁਣ ਸਮਝ ਨਹੀਂ ਲੱਗ ਰਹੀ ਵੀ ਕੀ ਹੈ ਕਿਵੇਂ।
ਜਾਣੀ ਕਿ ਹੁਣ ਤੁਹਾਨੂੰ ਪ੍ਰਸ਼ਾਸਨ ਨੇ ਬੁਲਾਇਆ, ਤੁਸੀਂ ਉੱਥੇ ਜਾ ਕੇ ਠੀਕ ਹੈ।
ਆਇਆ ਹੈ ਉੱਥੇ, ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ।
ਤੇ ਬਾਬਾ ਜੀ, ਜਿਵੇਂ ਤੁਸੀਂ ਤਾਂ ਜਮਾਂ ਮੌਜੂਦ ਸੀਗੇ ਨਾ ਜੋ ਉੱਥੇ ਜਦੋਂ ਘਟਨਾ ਹੁੰਦੀ ਆ, ਕੋਈ ਉਹਨੇ ਆਪਦਾ ਕੋਈ ਐਡਰੈਸ ਪਤਾ ਤੁਹਾਨੂੰ ਕੁਛ ਨਹੀਂ ਦੱਸਿਆ, ਮਤਲਬ ਕਿ ਗੁੱਸੇ ਵਿੱਚ ਕੁਛ ਬੋਲਦਾ ਸੀਗਾ ਜੀ?
ਨਹੀਂ, ਉਹ ਕੁਛ ਮੂੰਹ ਬੰਦ ਰੱਖਿਆ ਜੀ ਉਹਨੇ। ਜੇ ਅਸੀਂ ਪੁੱਛਦੇ ਵੀ ਸੀਗੇ, ਕੁਛ ਨਹੀਂ ਬੋਲਦਾ ਸੀ, ਸਿਰ ਮਾਰਦਾ ਸੀਗਾ ਇਸ ਤਰ੍ਹਾਂ ਕਰਕੇ ਵੀ ਅਸੀਂ ਕੁੱਟ ਮਾਰ ਤਾਂ ਨਹੀਂ ਕੀਤੀ ਉਹਦੀ। ਸੁਬਾਹ ਥੋੜਾ ਦੱਸਿਆ ਕਿ ਮੁਜ਼ੱਫਰਪੁਰ ਕਹਿੰਦਾ ਸੀਗਾ ਉਹ ਵੀ ਰਹਿਣ ਵਾਲਾ ਮੈਂ, ਕਿਤੇ ਬਿਹਾਰ ਕਹਿੰਦਾ ਸੀਗਾ, ਕਿਤੇ ਨਾਥੇ ਵਾਲਾ ਪਿੰਡ ਦੱਸਦਾ ਸੀਗਾ, ਕਿਤੇ ਮੋਗਾ।
ਠੀਕ ਹੈ।
ਇਦਾਂ ਬੋਲ ਰਿਹਾ ਸੀ।
ਮਤਲਬ ਕਿ ਕਿਸੇ ਸਹੀ ਗੱਲ ਤੇ ਆ ਨਹੀਂ ਰਿਹਾ ਸੀ।
ਨਹੀਂ ਆ ਰਿਹਾ, ਨਹੀਂ ਆ ਰਿਹਾ ਜੀ।
ਤੇ ਜੇ ਉਹਨਾਂ ਦੇ ਘਰਦਿਆਂ ਨੇ ਗੱਲਬਾਤ ਕਰੀ, ਕੁੜੀ ਨੇ ਫੋਨ ਚੱਕਿਆ, ਤੁਸੀਂ ਦੱਸਦੇ ਵੀ ਉਹ ਮੋਗੇ ਦੇ ਸੀਗੇ ਜੀ।
ਉਹ ਮੋਗੇ ਦੇ ਕਹਿੰਦੇ ਸੀ ਮੋਗੇ ਰਹਿਣ ਵਾਲੇ ਅਸੀਂ, ਜੀਰਾ ਨਗਰ, ਜੀਰਾ ਰੋਡ ਤੇ ਸਾਡਾ ਘਰ ਹੈਗਾ, 6 ਨੰਬਰ ਗਲੀ 'ਚ। ਤੇ ਅਸੀਂ ਕਿਹਾ ਭਾਈ ਜੈਤੋ ਥਾਣੇ 'ਚ ਲੈ ਜਾਓ ਆ ਕੇ। ਉਹ ਕਹਿੰਦੇ ਤੁਸੀਂ ਛੱਡ ਕੇ ਜਾਓ ਇੱਥੇ। ਤੇ ਅਸੀਂ ਨਹੀਂ ਛੱਡ ਕੇ, ਅਸੀਂ ਪ੍ਰਸ਼ਾਸਨ ਨੂੰ ਦੇਤਾ ਜੀ, ਪ੍ਰਸ਼ਾਸਨ ਲੈ ਗਿਆ। ਹੁਣ ਅਸੀਂ ਇਸ ਨੂੰ ਬੁਲਾਇਆ, ਪ੍ਰਸ਼ਾਸਨ ਨੇ ਜਾ ਰਿਹਾ।
ਤੇ ਮਤਲਬ ਕਿ ਜਿਹੜਾ ਤੁਸੀਂ ਉਹਦਾ ਆਧਾਰ ਕਾਰਡ ਮਿਲਾਇਆ ਜਾਂ ਕੁਛ, ਉਹਦੇ ਨਾਲ ਉਹਦੀ ਮੈਚਿੰਗ ਹੋਈ ਜਾਂ ਨਹੀਂ?
ਮੈਚਿੰਗ ਹੋ ਗਈ ਸੀ ਉਹਦੇ ਨਾਲ।
ਮੈਚਿੰਗ ਹੋ ਗਈ ਸੀ।
ਹਾਂਜੀ।
ਤੇ ਮਤਲਬ ਕਿ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ, ਜਿਵੇਂ ਪੰਜਾਬ ਦੇ ਵਿੱਚ ਥੋੜੇ ਦਿਨਾਂ ਬਾਅਦ ਹੀ ਕੋਈ ਬੇਅਦਬੀ ਵਾਲੀ ਘਟਨਾ ਹੋ ਜਾਂਦੀ ਹੈ ਨਾ, ਤੁਸੀਂ ਤਾਂ ਸਿੰਘ ਸਾਹਿਬ ਗੁਰਦੁਆਰੇ ਵਿੱਚ 24 ਘੰਟੇ ਰਹਿੰਦੇ ਹੋ ਨਾ, ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੋਈ ਕਾਨੂੰਨ ਇਹੋ ਜਿਹਾ ਬਣੇ, ਜਿਵੇਂ ਆਪਾਂ ਵੇਖਦੇ ਆ ਇੱਕ ਸਿੰਘ ਟਾਵਰ ਤੇ ਵੀ ਚੜਿਆ ਵਾ ਸੀਗਾ, ਵੀ ਘਟਨਾ ਵਾਸਤੇ ਕੋਈ ਕਾਨੂੰਨ ਬਣਾਵੇ ਹਨਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਕੀ ਕਹਿਣਾ ਚਾਹੋਗੇ ਜੀ?
ਨਹੀਂ, ਕਾਨੂੰਨ ਤਾਂ ਬਿਲਕੁਲ ਬਣਨਾ ਚਾਹੀਦਾ ਦੇਖੋ ਨਾ, ਤੇ ਪਰ ਬਾਅਦ ਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਆਉਂਦੇ ਹੈਗੇ, ਇਹ ਆਉਂਦੇ ਇਸੇ ਘਟਨਾਕ੍ਰਮ ਕਰਨ ਵਾਸਤੇ ਹੀ ਆ। ਬਾਅਦ ਦੇ ਵਿੱਚ ਕਹਿੰਦੇ ਮੈਂਟਲ ਸੀਗਾ ਜੀ, ਆਏ ਸੀ, ਪ੍ਰਸ਼ਾਸਨ ਦਾ ਖਹਿੜਾ ਛੁਡਾ ਲੈਂਦਾ। ਪਰ ਇਹਨਾਂ ਦਾ ਵੀ ਦਿਨੋਂ ਦਿਨ ਬੇਅਦਬੀਆਂ ਵੱਧਦੀਆਂ ਜਾ ਰਹੀਆਂ। ਦੇਖੋ, 2015 ਤੋਂ ਲੈ ਕੇ ਅੱਜ ਤੱਕ ਕਿੰਨੇ ਵਾਰ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋ ਗਈ, ਠੀਕ ਹੈ, ਪਰ ਅੱਜ ਤੱਕ ਕੋਈ ਵੀ ਕਾਨੂੰਨ ਨਹੀਂ ਬਣਾਇਆ ਗਿਆ ਇਹਨਾਂ ਤੋਂ, ਨਾ ਕੋਈ ਸਰਕਾਰ। ਪਹਿਲਾਂ ਅਕਾਲੀ ਸਰਕਾਰ ਸੀ, ਫਿਰ ਕਾਂਗਰਸ ਆ ਗਈ, ਠੀਕ ਹੈ, ਆਪਾਂ ਨਹੀਂ ਕਿ ਸਰਕਾਰਾਂ ਮਾੜੀਆਂ, ਕੋਈ ਪਹਿਲਾਂ ਮਾੜੀਆਂ ਸੀ, ਆ ਚੰਗੀ ਆ, ਠੀਕ ਹੈ, ਪਰ ਕਿਸੇ ਵੀ ਸਰਕਾਰ ਤੋਂ ਕੋਈ ਇਹ ਤਾਂ ਹੱਲ ਨਹੀਂ ਹੋਇਆ ਜੀ।
ਪਰ ਵੋਟਾਂ ਵੇਲੇ ਇੱਕ ਮੁੱਦਾ ਜ਼ਰੂਰ ਬਣ ਜਾਂਦਾ।
ਹਾਂਜੀ, ਵੋਟਾਂ ਲੈਣੇ ਵੇਲੇ ਉਦੋਂ ਸਿਰਫ ਕਰਦੇ ਸੀ ਐਂ ਕਰਾਂਗੇ। ਹੁਣ ਦੇਖੋ, ਆਮ ਪਾਰਟੀ ਸਰਕਾਰ ਆਈ ਸੀਗੀ, ਭਗਵੰਤ ਮਾਨ ਨੇ ਕਿਹਾ ਸੀ ਮੈਂ ਕਿ ਹਫ਼ਤੇ ਵਿੱਚ ਮੈਂ ਉਹ ਚੋਂ ਫੜ ਕੇ ਅੰਦਰ ਕਰੂੰਗਾ, ਨਸ਼ਾ ਪੰਜਾਬ 'ਚੋਂ ਬੰਦ ਕਰੂੰਗਾ ਮੈਂ। ਨਾ ਤਾਂ ਇਹਨੂੰ ਨਸ਼ਾ ਬੰਦ ਹੋ ਸਕਿਆ ਤੇ ਨਾ ਮੰਨ ਕੇ ਬੇਅਦਬੀ ਘਟਨਾ ਜਿਹੜੇ ਕਰਮ ਉਹ ਬੰਦ ਨਹੀਂ ਹੋ ਸਕੇ ਇਹਨਾਂ ਤੋਂ, ਨਾ ਕੋਈ ਇਹਨਾਂ ਦਾ ਕਾਨੂੰਨ ਬਣ ਸਕਿਆ।
ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਹੁਣ ਉਹ ਉਸੇ ਘਟਨਾ ਹੋਈ ਹੈ ਵੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹਦਾ ਪ੍ਰਬੰਧ ਕਰਨਾ ਚਾਹੀਦਾ, ਕੋਈ ਕਾਨੂੰਨ ਵੀ ਬਣਾਉਣਾ ਚਾਹੀਦਾ ਹੈ।
ਸਖਤ ਐਕਸ਼ਨ ਲੈਣਾ ਚਾਹੀਦਾ,
ਜਿਵੇਂ ਹੁਣ ਦੇਖ ਲਓ ਵੀ ਜਿਵੇਂ ਉੱਥੇ ਨੌਜਵਾਨ ਸੀ, ਉਹ ਭੜਕੇ ਸੀ, ਮੰਨ ਲਓ ਉਹਦਾ ਕੋਈ ਨੁਕਸਾਨ ਹੋ ਜਾਂਦਾ, ਉੱਥੇ ਪ੍ਰਸ਼ਾਸਨ ਨੇ ਉਹਨਾਂ ਤੇ ਤਾਂ ਕਾਰਵਾਈ ਛੇਤੀ ਕਰਨੀ ਸੀ, ਉਹਨੂੰ ਲੈਣ ਨਹੀਂ ਆਏ, ਪ੍ਰਸ਼ਾਸਨ ਉਹਨੂੰ ਫੜਨ ਨਹੀਂ ਆਇਆ। ਜੇ ਉੱਥੇ ਘਟਨਾ ਕੋਈ ਹੋ ਜਾਂਦੀ, ਆਪਣੇ ਬੰਦਿਆਂ ਨੂੰ ਮਿੰਟੋ ਮਿੰਟੀ ਫੜਨ ਆ ਜਾਂਦੇ।
ਹਾਂ ਫੜਨ ਆ ਜਾਂਦੇ, ਜਾਣੀ ਕਿ ਤੁਸੀਂ ਕਹਿੰਦੇ ਪ੍ਰਸ਼ਾਸਨ ਢਿੱਲ ਰਹੀ ਹੈ।
ਢਿੱਲ ਰਹੀ ਹੈ।
ਠੀਕ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ, ਸਾਬਕਾ ਸਰਪੰਚ ਜੀ ਦਰਸ਼ਨ ਸਿੰਘ ਜੀ ਖੜੇ ਆ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਜੀ ਇਹ ਤੁਹਾਡੇ ਪਿੰਡ 'ਚ ਘਟਨਾ ਹੁੰਦੀ ਹੈ ਜੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਆ ਜਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਟਨਾਵਾਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਜੀ?
ਘਟਨਾ ਬਹੁਤ ਮੰਦਭਾਗੀ ਹੈ ਜੀ। ਬਾਰ-ਬਾਰ ਗੁਰੂ ਘਰਾਂ ਤੇ ਅਟੈਕ ਕਰਨ ਵਾਲੀ ਗੱਲ ਆ ਜੀ। ਜਿਹੜਾ ਇਹ ਰਾਤ ਬੰਦਾ ਆਇਆ, ਇਹ ਕੋਈ ਅਸੀਂ ਇਹਨੂੰ ਮੰਦਬੁੱਧੀ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਬਹੁਤ ਸ਼ਾਤਰ ਦਿਮਾਗ ਦਾ ਸੀ। ਤਿੰਨ ਵਾਰੀ ਗ੍ਰੰਥੀ ਸਿੰਘ ਨੇ, ਹੋਰ ਕਮੇਟੀ ਦੇ ਬੰਦਿਆਂ ਨੇ ਇਹਨੂੰ ਬਾਹਰ ਛੱਡਣ ਦੀ ਕੋਸ਼ਿਸ਼ ਕਰੀ, ਮੋੜ ਮੁੜ ਕੇ ਗੁਰਦੁਆਰਾ ਸਾਹਿਬ ਚ ਵੜਦਾ ਸੀਗਾ ਜੀ।
ਵਾਰ ਵਾਰ ਇਹ ਜਣੀ ਗੁਰਦੁਆਰੇ
ਗੁਰਦੁਆਰਾ ਸਾਹਿਬ ਚ ਆਉਂਦਾ ਜੀ। ਫਿਰ ਉੱਥੇ ਜਦੋਂ ਅੰਦਰ ਤਾੜਿਆ ਗਿਆ ਜੀ, ਉੱਥੇ ਵੀ ਇਹ ਗੁਰੂ ਘਰ ਨੂੰ ਬੁਰਾ ਭਲਾ ਬੋਲਦਾ ਰਿਹਾ, ਰਾਤ ਨੂੰ ਗਾਲਾਂ ਕੱਢੀ ਗਿਆ ਜੀ।
ਅੱਛਾ ਜੀ।
ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਮਾੜਾ ਮੋਟਾ ਇਹਨਾਂ ਤੇ ਕਰੋ ਜੀ ਕੁਛ ਨਾ ਕੁਛ।
ਕਿਉਂਕਿ ਜਿਹੜੇ ਬਾਅਦ ਚ ਕਹਿੰਦੇ ਮੰਦਬੁੱਧੀ ਸੀ, ਵੀ ਮੰਦਬੁੱਧੀਆਂ ਨੂੰ ਗੁਰੂ ਘਰ ਹੀ ਕਿਉਂ ਦੇਖਦੇ ਆ ਨਾ, ਇਹ ਵੀ ਵੇਖਣ ਚ ਆਉਂਦਾ।
ਨਹੀਂ, ਮੰਦਬੁੱਧੀ ਤਾਂ ਹੈ ਹੀ ਨਹੀਂ ਸੀ ਜੀ।
ਠੀਕ ਹੈ।
ਪੜਿਆ ਲਿਖਿਆ ਮੰਦਬੁੱਧੀ ਦਾ ਤਾਂ ਬਹਾਨਾ ਹੀ ਲਾਉਂਦਾ ਸੀ।
ਜਾਣੀ ਕਿ ਤੁਸੀਂ ਤਾਂ ਕੱਲ੍ਹ ਦੇ ਉਹਨੂੰ ਵੇਖੀ ਨੇ ਗੱਲਬਾਤ ਕਰਦੇ, ਕੋਈ ਮੰਦਬੁੱਧੀ ਕਿਸੇ ਪਾਸੇ ਨਹੀਂ ਲੱਗਦਾ।
ਮੰਦਬੁੱਧੀ ਹੈ ਨਹੀਂ ਜੀ।
ਠੀਕ ਹੈ ਜੀ। ਤੇ ਕੁਛ ਗੁੱਸੇ ਵਿੱਚ ਕੁਛ ਮਾੜਾ ਚੰਗਾ ਬੋਲ ਵੀ ਰਿਹਾ ਸੀ?
ਬਹੁਤ ਬੋਲਦਾ ਸੀਗਾ ਜੀ, ਬੋਲੇ ਰੌਲਾ ਪਾਈ ਗਿਆ ਅੰਦਰ ਬੈਠਾ।
ਗੁਰੂ ਘਰ ਬਾਰੇ ਬੋਲਦੇ ਸੀ?
ਗੁਰੂ ਘਰ ਬਾਰੇ ਬੋਲਦਾ ਸੀ।
ਠੀਕ ਹੈ ਜੀ।
ਹਾਂਜੀ।
ਉੱਥੋਂ ਹੀ ਤੁਹਾਨੂੰ ਵੀ ਜਾਣੀ ਕਿ ਕਲੀਅਰ ਹੋਇਆ ਵੀ ਬੇਅਦਬੀ ਵਾਸਤੇ?
ਹਾਂ, ਬੇਅਦਬੀ ਵਾਸਤੇ ਆਇਆ ਸੀ।
ਠੀਕ ਹੈ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੁਛ ਇਹ ਘਟਨਾ ਬਾਰੇ ਕੁਛ ਕਹਿਣਾ ਚਾਹੋਗੇ ਜੀ?
ਬਹੁਤ ਮੰਦਭਾਗੀ ਘਟਨਾ ਜੀ। ਬਾਕੀ ਸਭ ਤੋਂ ਮੰਦਭਾਗੀ ਗੱਲ ਇਹ ਵੀ ਇਹ ਘਟਨਾ ਸਭ ਤੋਂ ਵੱਧ ਫਰੀਦਕੋਟ 'ਚ ਕਿਉਂ ਹੁੰਦੀ ਹੈ? ਫਰੀਦਕੋਟ 'ਚ ਕਿਉਂ ਹੁੰਦੀ ਹੈ? ਫਰੀਦਕੋਟ ਬਹਿਬਲ ਕਾਂਡ ਹੋਇਆ, ਕੋਟਕਪੂਰੇ ਹੋਇਆ, ਵਾਰ-ਵਾਰ ਇੱਥੇ ਹੋ ਰਿਹਾ। ਇੱਥੋਂ ਦੇ ਪ੍ਰਸ਼ਾਸਨ ਨੂੰ ਤਾਂ ਸਗੋਂ ਦੀ ਹਰ ਵੇਲੇ 24 ਘੰਟੇ ਚੌਕਸ ਚਾਹੀਦਾ।
ਕਿਉਂਕਿ ਆਪਣਾ ਇੱਕ ਨਿਸ਼ਾਨਾ ਬਣ ਚੁੱਕਾ।
ਨਿਸ਼ਾਨਾ ਬਣ ਗਿਆ। ਤੇ ਰਾਤ ਪ੍ਰਸ਼ਾਸਨ ਨੇ ਕੁਛ ਕੀਤਾ ਰਾਬਤਾ ਕਿਵੇਂ ਨਹੀਂ ਹੋਇਆ, ਤਾਂ ਸਵੇਰੇ ਨਹੀਂ ਹੋਇਆ। ਫਿਰ ਜਸਵਿੰਦਰ ਸਿੰਘ ਪੱਤਰਕਾਰ ਆਏ, ਜੱਸਾ ਜੀ ਨੂੰ ਆਪਾਂ ਕਹਿੰਦੇ ਹਾਂ, ਉਹਨਾਂ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ। ਫਿਰ ਉਸ ਤੋਂ ਬਾਅਦ ਉਹਦਾ ਪੁਲਿਸ ਹਰਕਤ 'ਚ ਆਈ, ਫਿਰ ਘੰਟੇ ਕੁ ਦੇ ਵਿੱਚ ਵਿੱਚ ਆ ਕੇ ਉਹਨੂੰ ਲੈ ਗਈ। ਪਰ ਉਹਨੇ ਨੂੰ ਜਦੋਂ ਉਹਨੂੰ ਇਹ ਗੱਲ ਕਹੀ ਸਾਡੇ ਪਿੰਡ ਦੇ ਨੇ ਨੌਜਵਾਨਾਂ ਨੇ ਵੀ ਜਿਹੜੇ ਤੂੰ ਪੈਸੇ ਲਏ ਸੀ, ਉਹਨੂੰ ਪੁੱਛਿਆ ਵੀ ਤੂੰ ਕਿੰਨੇ ਪੈਸੇ ਲਏ? ਆਂਦਾ ਪੈਸੇ ਨਾਲ ਮੇਰਾ ਮੂੰਹ ਬੰਦ ਕੀਤਾ ਹੈ।
ਅੱਛਾ, ਉਸ ਜਿਹੜਾ ਸ਼ਖਸ ਸੀ ਉਸਨੇ ਇਹ ਗੱਲ ਬੋਲੀ?
ਹਾਂ, ਉਹਨੂੰ ਨੌਜਵਾਨ ਕਹਿੰਦੇ ਵੀ ਜਿਹੜੇ ਕੁੜੀ ਨਾਲ ਗੱਲ ਕੀਤੀ ਮੋਗੇ ਵਾਲੀ ਨਾਲ ਵੀ ਤੂੰ ਇਹ ਪੈਸੇ ਮੰਗਦਾ ਉਹਦੇ ਅੱਧੇ, ਉਹਨੇ ਪਤਾ ਨਹੀਂ ਉਹਨੂੰ ਇੱਕ ਹੋਰ ਹੀ ਸ਼ਬਦ ਦੀ ਭਾਸ਼ਾ 'ਚ ਬੋਲੇ।
ਆਪਦੀ ਭਾਸ਼ਾ 'ਚ।
ਆਪਦੀ ਭਾਸ਼ਾ 'ਚ, ਉਹਦੀ ਸਾਨੂੰ ਕੋਈ ਸਮਝ ਨਹੀਂ ਲੱਗੀ। ਬਾਕੀ ਉਹਨੇ ਸਵੇਰੇ ਜੋ ਸੰਗਤ ਦੇ ਅਰਦਾਸ ਹੋ ਗਈ, ਬਾਬਾ ਜੀ ਨੇ ਸਾਰੀ ਗੱਲ ਦੱਸੀ, ਸੰਗਤ ਬਾਹਰ ਆਈ, ਉਦੋਂ ਅਸੀਂ ਗੁਰਦੁਆਰਾ ਸਾਹਿਬ ਹੀ ਹੁੰਦੇ ਹਾਂ ਕਿਉਂਕਿ ਅਸੀਂ ਕਮੇਟੀ ਮੈਂਬਰ ਹਾਂ। ਤੇ ਉਹ ਅਸੀਂ ਉਹਨੂੰ ਪੁੱਛਿਆ, ਉਹਨੇ ਸਾਨੂੰ ਸਾਡੇ 50-60 ਬੰਦੇ, 50-60 ਮਾਈਆਂ ਦੇ ਸਾਹਮਣੇ ਕਿਹਾ ਵੀ ਮੈਂ ਗ੍ਰੰਥ ਸਾਹਿਬ ਪਾੜੂੰਗਾ।
ਯਾਨੀ ਕਿ ਉਹਨੇ ਮੰਨਿਆ ਦੇ ਮੂੰਹ।
ਮੂੰਹੋਂ ਮੰਨਿਆ, ਪਰ ਗੱਲ ਕਰੋ ਉਹ ਤਾਂ ਸਾਡੀ ਰਿਕਾਰਡਿੰਗ ਬੱਚਿਆਂ ਨੂੰ ਤੁਸੀਂ ਬੰਦ ਕਰਾ ਦਿੱਤੀ ਸੀ ਪਹਿਲਾਂ, ਉਹ ਰਿਕਾਰਡਿੰਗ ਸਾਤੋਂ ਹੋ ਨਹੀਂ ਸਕੀ, ਦੁਬਾਰਾ ਬੋਲਿਆ ਨਹੀਂ ਉਹ।
ਠੀਕ ਹੈ ਜੀ।
ਇਸ ਕਰਕੇ ਹੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਉਹਨੂੰ ਸਖਤ ਤੋਂ ਸਖਤ ਕੋਈ ਕਰੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਸਿੱਖ ਭਾਵਨਾਵਾਂ ਨੂੰ ਇਹਨਾਂ ਗੱਲਾਂ ਦਾ ਠੇਸ ਪਹੁੰਚਦਾ ਹੈ। ਫਿਰ ਕਹਿੰਦੇ ਵੀ ਸਿੱਖ ਭੜਕਦੇ ਆ।
ਕਿਉਂਕਿ ਆਪਣੇ ਤਾਂ ਇੱਕ ਪਿਓ ਦੇ ਸਮਾਨ ਹੈ ਜੀ ਗ੍ਰੰਥ ਸਾਹਿਬ ਦੇਖਿਆ ਜਾਵੇ ਨਾ ਜੀ।
ਜੇ ਗੁਰੂ ਗ੍ਰੰਥ ਸਾਹਿਬ ਤੇ ਕੋਈ ਆਂਚ ਆਉਂਦੀ ਹੈ ਤੇ ਇਹਦੇ ਉੱਤੇ ਹੋਰ ਸਿੱਖ ਧਰਮ ਕੋਲੇ ਕੁਛ ਹੈ ਹੀ ਨਹੀਂ।
ਹੈ ਨਹੀਂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਦੱਸੋ।
ਧੰਨਵਾਦ ਜੀ।
ਹੋਵੇ ਵਹਿੰਦੇ ਆ ਜਾਂਦੇ
ਮਾਰ ਦਿੰਦੇ, ਫਿਰ ਪ੍ਰਸ਼ਾਸਨ ਜ਼ਿੰਮੇਵਾਰ ਸੀਗਾ?
ਸੁਣਵਾਈ ਮੈਂ ਹਜੇ ਇੱਥੇ ਮੌਕੇ ਤੇ ਆਇਆ ਹਾਂ, ਹਜੇ ਮੈਂ ਹਾਲਾਤ ਵੇਖੂੰਗਾ ਫੇਰ ਹੀ ਤੁਹਾਨੂੰ ਦੱਸੂੰਗਾ।
ਨਹੀਂ, ਹਾਲਾਤ ਤਾਂ ਤੁਹਾਨੂੰ ਦੱਸੀ ਜਾਂਦੇ ਫੋਨ ਤੇ ਵਿਚਾਰੇ।
ਪਿੰਡ ਵਾਲੇ ਕਹਿੰਦੇ ਜੀ ਅਸੀਂ ਰਾਤ ਦੀ ਕੰਪਲੇਂਟ ਕੀਤੀ ਹੋਈ ਹੈ।
ਮੈਨੂੰ ਨਹੀਂ ਦੱਸੇ।
ਨਹੀਂ, ਜ਼ਿੰਮੇਵਾਰ ਤਾਂ ਤੁਸੀਂ ਵੀ ਜ਼ਿੰਮੇਵਾਰ ਅਧਿਕਾਰੀ ਹੋ।
ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਹਾਲਾਤਾਂ ਬਾਰੇ।
ਅੱਛਾ।
ਮੈਂ ਹੁਣੇ ਆਇਆ ਬਾਹਰੋਂ ਆਇਆ।
ਪੁਲਿਸ ਇੰਨੀ ਲੇਟ ਜੀ, ਇੰਨੇ ਚਿਰ ਤਾਂ ਕੁਝ ਵੀ ਹੋ ਸਕਦਾ ਸੀ।
ਇਸ ਗੱਲ ਬਾਰੇ ਇਸ ਗੱਲ ਬਾਰੇ ਮੇਰੇ ਵੀਰੋ, ਮੈਂ ਜਦੋਂ ਜਾਣਦਾ ਹੀ ਨਹੀਂ ਜਿਸ ਗੱਲ ਬਾਰੇ, ਮੈਂ ਉਸ ਬਾਰੇ ਕੀ ਦੱਸੂੰਗਾ?
ਪਹਿਲਾਂ ਵੀ ਹੋਈ ਆਪਣੇ ਹਲਕੇ। ਨਹੀਂ ਫਿਰ ਅਸੀਂ
ਪਿੰਡ ਵਾਲੇ ਕਹਿੰਦੇ ਅਸੀਂ ਰਾਤ ਕੰਪਲੇਨ ਕੀਤੀ ਹੋਈ ਸੀ, ਰਾਤ ਮੁਨਸ਼ੀ ਨਾਲ ਗੱਲ ਹੋਈ ਹੈ, ਕਿ ਤੁਹਾਡੇ ਤੱਕ ਮੁਨਸ਼ੀ ਨੇ ਗੱਲ ਨਹੀਂ ਪਹੁੰਚਾਈ?
ਨਹੀਂ ਜੀ, ਮੈਂ ਡਿਊਟੀ ਅਫਸਰ ਥੋੜੋ ਸੀਗਾ ਜਿਹੜਾ ਡਿਊਟੀ ਅਫਸਰ ਆ ਉਹਦੀ ਡਿਊਟੀ ਬਣਦੀ ਹੈ।
ਜੀ। ਰਾਤ ਕੌਣ ਸੀ ਜੀ ਉਸ ਸਮੇਂ ਡਿਊਟੀ?
ਨਹੀਂ, ਮੈਨੂੰ ਕੋਈ ਪਤਾ ਨਹੀਂ ਹੈ, ਮੈਂ ਤਾਂ ਬਾਹਰੋਂ ਆਇਆ, ਬਾਹਰੇ ਬਾਹਰ ਆ ਗਿਆ ਮੈਂ ਤੁਹਾਡੇ ਕੋਲ।
ਜੀ।
ਕਿਤੇ ਇਹਨਾਂ ਤੇ ਕਾਲਾਂ ਕੀਤੀਆਂ ਕਿਤੇ
ਔਰ ਮੁਨਸ਼ੀ ਨੂੰ ਹਾਂਜੀ, ਮੁਨਸ਼ੀ ਨੂੰ ਨਾਲ ਲੈ ਕੇ ਆਇਆ।
ਹੁਣ ਐਸਪੀ ਸਾਹਿਬ ਨੂੰ ਕਾਲ ਕੀਤੀ ਫੇਰ ਆਏ ਆ।
ਨਹੀਂ, ਮੈਨੂੰ ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ।
ਜੀ ਇੱਕ ਹੋਰ ਗੱਲ ਆ,
ਪਰਾਲੀ ਨੂੰ ਅੱਗ ਲਾਉਂਦੇ ਉਹ ਤਾਂ ਭੱਜੇ ਹੁੰਦੇ ਆ ਜੀ।
ਪਰਾਲੀ ਨੂੰ ਜੋ ਅੱਗ ਲਾਉਂਦੇ ਆ, ਮਿੰਟੋ ਮਿੰਟੀ ਗੱਡੀਆਂ ਤਿਆਰ ਹੈ, ਆ ਰਾਤ ਦੀ ਤਿਆਰ ਨਹੀਂ ਗੱਡੀ।
ਨਹੀਂ, ਮੈਂ ਮੌਕੇ ਤੇ ਹੈ ਹੀ ਨਹੀਂ ਹੈ ਜਦੋਂ ਮੈਂ ਹੁਣ ਆਇਆ, ਹੁਣ ਮੈਂ ਦੇਖੂੰਗਾ ਫੇਰ ਹੀ ਦੱਸ ਸਕਦਾ।
ਜੱਟਾਂ ਨੂੰ ਲੋਕਾਂ ਨੇ ਕਣਕ ਬੰਦਾ ਫਾਹੇ ਟੰਗਿਆ ਇੱਥੇ। ਨਹੀਂ, 500 ਬੰਦਾ ਫਾਹੇ ਟੰਗਿਆ ਇੱਥੇ ਤੇ ਕਣਕ ਬੀਜਣੀ ਕਿਸੇ ਨੇ ਕੁਛ ਕਰਨਾ ਤੇ ਹੁਣ ਆਏ ਨਹੀਂ, ਅੱਗ ਤੇ ਵਹਿੰਦੇ ਆ ਜਾਂਦੇ ਸਾਡੇ ਹੈ।
ਉਹ ਤੁਸੀਂ ਦੇਖਿਆ ਜਿਵੇਂ ਆਪਾਂ ਪਿੰਡ ਬਸ਼ਨੰਦੀ ਦੇ ਵਿੱਚ ਗੁਰਦੁਆਰੇ ਦੇ ਪ੍ਰਧਾਨ ਗ੍ਰੰਥੀ ਸਿੰਘ, ਕਮੇਟੀ ਮੈਂਬਰ ਤੇ ਮੌਜੂਦਾ ਸਰਪੰਚ, ਸਾਬਕਾ ਸਰਪੰਚ ਸਾਰਿਆਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਦੀ ਥੋੜ੍ਹੀ ਬਹੁਤੀ ਢਿੱਲ ਜ਼ਰੂਰ ਰਹੀ ਹੈ, ਪਰ ਉਹ ਬੰਦੇ ਨੇ ਆਦੇ ਮੂੰਹੋਂ ਕਿਹਾ ਕਿ ਮੇਰਾ ਪੈਸਿਆਂ ਨਾਲ ਮੂੰਹ ਬੰਦ ਕੀਤਾ ਗਿਆ। ਬੇਅਦਬੀ ਦੀ ਘਟਨਾ ਕਰਨ ਆਇਆ ਸੀ, ਪਰ ਪਿੰਡ ਵਾਲਿਆਂ ਨੇ ਜਾਂ ਗ੍ਰੰਥੀ ਸਿੰਘ ਤੇ ਇਹਨਾਂ ਨੇ ਆਪਦੀ ਧਿਆਨ ਰੱਖਿਆ ਤੇ ਜਿਹੜੀ ਘਟਨਾ ਉਹ ਟਲ ਗਈ ਹੁੰਦੀ ਹੁੰਦੀ। ਤੇ ਅਸੀਂ ਵੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਬੇਅਦਬੀਆਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ, ਕਿਉਂਕਿ ਦਿਨ ਪੋ ਦਿਨ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾ ਜਿਹੜੀਆਂ ਇਹ ਵੱਧ ਰਹੀਆਂ, ਤੇ ਸਰਕਾਰ ਨੂੰ ਚਾਹੀਦਾ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਹ ਜਿਹੜੀਆਂ ਘਟਨਾਵਾਂ ਬੇਅਦਬੀ ਦੀਆਂ ਇਹ ਰੁਕ ਜਾਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।